ਚਾਚਾ ਪਾਪਾ ਚੜ ਗਿਆ ਅੱਜ।
ਅਸੀਂ ਜੀ ਇੱਕ ਚੀਮਾ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਨੌਜਵਾਨ ਦੀ ਮੌਤ ਹੋਈ ਹੈ, ਕੀ ਸਾਰਾ ਮਾਮਲਾ? ਤੁਸੀਂ ਪਹੁੰਚੇ ਹੋ ਮੌਕੇ ਤੇ।
ਇਹ ਅਸੀਂ ਵੀ ਇੱਕ ਇੱਥੇ ਬੰਦਾ ਛੱਡਿਆ ਸੀਗਾ ਡਾਲੇ ਤੋਂ, ਕਿਉਂਕਿ ਉਹ ਮੁੰਡੇ ਦਾ ਬ੍ਰਦਰ ਸੀਗਾ, ਉਹ ਵੀ ਮਤਲਬ ਬਹੁਤ ਨਸ਼ਾ ਕਰਦਾ ਸੀਗਾ। ਉਹਨੂੰ ਅਸੀਂ ਇੱਥੇ ਛੱਡਿਆ ਸੀ, ਉਹਨੂੰ ਲੈਣ ਅਸੀਂ ਇੱਥੇ ਅੱਜ ਆਏ ਹਾਂ ਅਸੀਂ, ਕਿਉਂਕਿ ਸਾਨੂੰ ਪਤਾ ਲੱਗਿਆ ਵੀ ਇੱਕ ਵਿਅਕਤੀ ਦੀ ਇੱਥੇ ਡੈਥ ਹੋਈ ਹੈ। ਇੱਥੇ ਆ ਕੇ ਪਤਾ ਲੱਗਿਆ ਵੀ ਇਹ ਅਨਲੀਗਲ ਹੈ। ਜਦੋਂ ਛੱਡਿਆ ਉਦੋਂ ਨਹੀਂ ਸਾਨੂੰ ਪਤਾ ਸੀਗਾ ਵੀ ਇਹ ਅਨਲੀਗਲ ਹੈ, ਪਰ ਸਰਕਾਰ ਮੈਨੂੰ ਸਮਝ ਨਹੀਂ ਆਉਂਦੀ ਵੀ ਅਨਲੀਗਲ ਚਲਾਉਂਦੀ ਕਿਉਂ ਆ, ਕਿਉਂਕਿ ਅਨਲੀਗਲ ਮੇਰਾ ਖਿਆਲ ਵੀ ਮੋਗੇ ਦੇ ਵਿੱਚ 12 13 ਮੋਗੇ ਜ਼ਿਲ੍ਹੇ ਦੇ ਵਿੱਚ ਕਹਿੰਦੇ ਚੱਲਦੇ ਆ, ਪਰ ਲੇਕਿਨ ਸਾਨੂੰ ਜਥੇਬੰਦੀਆਂ ਨੂੰ ਨਹੀਂ ਪਤਾ ਵੀ ਉਹ ਚੱਲਦੇ, ਤੇ ਲੋਕਾਂ ਨੂੰ ਪਤਾ ਨਹੀਂ ਕਿਵੇਂ ਪਤਾ ਲੱਗ ਜਾਂਦਾ ਵੀ ਇੱਥੇ ਚੱਲਦਾ, ਫੋਨ ਤੇ ਸੰਪਰਕ ਕਰਦਾ ਅਗਲਾ ਤਾਂ ਉੱਥੇ ਜਾ ਕੇ ਚੱਕ ਲਿਆਉਂਦੇ ਆ।
ਤੁਸੀਂ ਜਿਹੜਾ ਮੁੰਡਾ ਛੱਡ ਕੇ ਗਏ ਸੀ, ਉਹਦੇ ਕੀ ਹਾਲਾਤ ਹੈ?
ਉਹਦੇ ਹਾਲਾਤ ਤਾਂ ਜੀ ਤਕਰੀਬਨ ਬਾਬਾ ਪਿੱਠ ਪੁੱਠ ਉਹਦੀ ਵੀ ਕੁੱਟਿਆ, ਕਾਫੀ ਲਾਲ ਆ।
ਕਿਉਂ?
ਮੈਂ ਦੇਖ ਕੇ ਆਇਆ ਅੰਦਰੋਂ।
ਕਦੇ ਗੱਲ ਹੁੰਦੀ ਸੀ ਉਹਦੇ ਨਾਲ ਵੀ ਕਿਉਂ ਕੁੱਟਮਾਰ ਕਿਉਂ ਕਰਦੇ ਸੀ?
ਕੁੱਟ ਮਾਰਦਾ ਤਾਂ ਹਾਲੇ ਪਤਾ ਨੀ ਲੱਗਿਆ, ਆਉਣਾ ਹੀ ਸੀ ਅਸੀਂ ਤਾਂ, ਮਤਲਬ ਇੱਥੇ ਅੱਜ ਮਤਲਬ ਸਾਨੂੰ ਲੈਣ ਆਉਣਾ ਪਿਆ, ਕਿਉਂਕਿ 17 18 ਦਿਨ ਹੋਏ ਸਾਨੂੰ ਇੱਥੇ ਛੱਡ ਕੇ ਗਿਆ ਨੂੰ, ਕਿਉਂਕਿ ਮੁੰਡਾ ਉਹਦਾ ਬ੍ਰਦਰ ਖੜਾ ਮੇਰੇ ਨਾਲ, ਇਹ ਕੱਪੜੇ ਫੜਾਉਣ ਆਇਆ ਸੀ ਉਦਣ, ਇਹਨੂੰ ਵੀ ਗਾਂਹ ਨਹੀਂ ਜਾਣ ਦਿੱਤਾ, ਕਿਉਂਕਿ ਇੱਥੇ ਗਾਂਹ ਗੇਟ ਲੱਗਾ ਇਹਨਾਂ ਦਾ। ਪਰ ਇਹ ਨਹੀਂ ਪਤਾ ਵੀ ਜਾਗਣ ਕਿਉਂ ਨਹੀਂ ਦਿੰਦੇ, ਕਿਉਂਕਿ ਜੇ ਜਾਣ ਦੇਣ ਤਾਂ ਗਾਂਹ ਬੱਚਿਆਂ ਨੂੰ ਪੁੱਛ ਕੇ ਪਤਾ ਲੱਗੇ ਨਾ ਵੀ ਇਹ ਕੁੱਟਦੇ ਆ ਕਿ ਮਾਰਦੇ, ਕੀ ਕਰਦੇ ਕੀ ਨਹੀਂ।
ਸੰਨਿਆਸੀ ਜੀ, ਕਿੰਨੇ ਕਿੱਥੇ ਜਿਹੜੇ ਹੈਗੇ ਨੇ ਮੁੰਡੇ ਦਾ?
ਜਿਹੜੇ ਹਲੇ ਅੰਦਰ ਦਾਖਲ ਹੈ, ਉਹ ਮੇਰਾ ਖਿਆਲ ਆ ਵੀ ਹੋਣੇ ਆ ਕੋਈ 15 ਤੋਂ 20 ਦੇ ਕਰੀਬ ਅੰਦਰ, ਜਿਆਦੇ ਹੁਣ ਤਾਂ ਜ਼ਿਆਦੇ।
ਹਾਲਾਤ ਕੀ ਅੰਦਰ?
ਹੈਂ?
ਹਾਲਾਤ ਕੀ ਅੰਦਰ ਜਾ ਕੇ ਦੇਖੇ ਤੁਸੀਂ?
ਜਾ ਕੇ ਦੇਖਿਆ, ਥੱਲੇ ਗੱਦੇ ਲੱਗੇ ਆ, ਉਹ ਜਿਵੇਂ ਜੇਲ੍ਹ 'ਚ ਕੈਦੀ ਪਾਏ ਹੁੰਦੇ ਐਂ ਪਾਏ ਵੇ ਆ।
ਸੰਨਿਆਸੀ, ਲੱਗਦਾ ਵੀ ਜਿਵੇਂ ਇੱਕ ਕਮਰਾ ਜਾਂ ਦੋ ਰੂਮ ਹੈਗੇ ਨੇ, ਇਹਨਾਂ 'ਚ 15-20 ਬੱਚਿਆਂ ਦਾ ਇਲਾਜ ਹੋ ਸਕਦਾ?
ਨਹੀਂ, ਕੁੱਕੜਾਂ ਕੋਈ ਛੱਡੇ ਵੇ ਆ ਜੀ ਉਹ ਜਿਹੜੇ ਮੈਂ ਦੇਖ ਕੇ ਆਇਆ ਸਥਿਤੀ ਅੰਦਰੋਂ, ਕਿਉਂਕਿ ਪੁਲਿਸ ਜਾਗਦੀ ਨਹੀਂ ਗੀ ਵੀ ਉਥੋਂ ਵੀਡੀਓ ਬਣਾ ਲਈਏ, ਪਰ ਲੇਕਿਨ ਹਾਲ ਮਾੜੇ ਆ ਅੰਦਰ।
ਇੱਥੇ ਨਸ਼ਾ ਛੱਡਣ ਵਾਸਤੇ ਭੇਜਿਆ ਸੀਗਾ, ਪਰ ਜਿਹੜਾ ਅੱਜ ਭਾਣਾ ਵਰਤਿਆ ਹੈਗਾ ਪਰਿਵਾਰ ਦੇ ਨਾਲ, ਬਹੁਤ ਵੱਡਾ ਭਾਣਾ।
ਹਾਂਜੀ, 15 ਕੱਲ੍ਹ ਲਾਸ਼ ਲੈ ਕੇ ਆਏ ਆ, ਰਾਤ 1:30-2 ਵਜੇ ਲਾਸ਼ ਮੇਰੇ ਘਰਦਿਆਂ ਨੇ ਮੋੜਤੀ ਵੀ ਅਸੀਂ ਆਏ ਨਹੀਂ ਰੱਖਣੀ। ਉਰੇ ਆਏ ਤੇ ਸਾਨੂੰ ਪਤਾ ਲੱਗਿਆ ਕੁੱਟਮਾਰ ਕਰਦੇ ਆ, ਬਹੁਤ ਕੁੱਟਿਆ ਮੁੰਡਿਆਂ ਨੇ ਅੰਦਰ ਦੱਸਿਆ।
ਕੀ ਉਹਨਾਂ ਨੇ ਤੁਹਾਨੂੰ ਜਾ ਕੇ ਉੱਥੇ ਜੀ
ਉੱਥੇ ਕਹਿੰਦੇ ਵੀ ਇਹਨੂੰ ਉਲਟੀ ਆਈ ਆ, ਵੀ ਅਟੈਕ ਹੋ ਗਿਆ, ਰੋਟੀ ਖਾ ਕੇ ਪਿਆ ਸੀ।
ਤੁਸੀਂ ਜਦੋਂ ਇਹਨਾਂ ਉੱਥੇ ਦਾਖਲ
ਪੁੱਛਿਆ ਸੀਗਾ ਕਿ ਲਾਇਸੈਂਸ ਵੀ ਫੋਨ ਤੇ ਦਿਖਾਇਆ ਸੀ ਮੰਮੀ ਨੂੰ, ਕਹਿੰਦੇ ਲਾਇਸੈਂਸ ਤੇ ਆ, ਹੁਣ ਪਤਾ ਲੱਗਿਆ ਵੀ ਲਾਇਸੈਂਸ ਨਹੀਂ ਹੈਗਾ। ਜਦੋਂ ਦਾਖਲ ਕਰਾਉਣ ਤੋਂ ਪਹਿਲਾਂ ਵੀਰੇ ਮੇਰੀ ਮਦਰ ਨੇ ਥਾਣੇ ਵੀ ਗਈ, ਚਲੋ ਨਸ਼ਾ ਪੱਤਾ ਕਰਦਾ ਸੀ, ਤੰਗ ਪਰੇਸ਼ਾਨ ਕਰਦਾ ਸੀ, ਪਰ ਪੁਲਿਸ ਵਾਲਿਆਂ ਨੇ ਉਦੋਂ ਕੋਈ ਉੱਤਾ ਨਹੀਂ ਚੱਕਿਆ ਹੈਗਾ। ਉਦੋਂ ਪੁਲਿਸ ਵਾਲੇ ਕਹਿੰਦੇ ਅਸੀਂ ਨਸ਼ੇ ਬੰਦੇ ਦਾ ਕੁਛ ਨਹੀਂ ਕਰ ਸਕਦੇ ਹੈਗੇ, ਇਹਨੂੰ ਸੈਂਟਰ ਚ ਕਾਓ।
ਸੈਂਟਰ ਦੇ ਵਿੱਚ ਭਰਤੀ।
ਬਹੁਤ ਵੀਰੇ ਸਾਰਾ ਹਾਲ ਹੀ, ਨਾ ਨਸ਼ਾ ਕਰਦਾ, ਨਾ ਨਸ਼ਾ ਬਣੇ, ਨਾ ਕਿਸੇ ਦਾ ਪੁੱਤ ਮਰਦਾ। ਪਹਿਲਾਂ ਸਰਕਾਰਾਂ ਦੀ ਗਲਤ ਗੱਲ ਆ, ਜਿਹੜਾ ਨਸ਼ਾ ਚੱਲਦੇ ਆ ਨਸ਼ਾ ਹੀ ਬੰਦ ਕਰਨਾ ਚਾਹੀਦਾ ਪਹਿਲਾਂ, ਜੇ ਧੁਰ ਤੋਂ ਬੰਦ ਹੋਵੇ। ਸਰਕਾਰਾਂ ਕਹਿੰਦੀਆਂ ਨਸ਼ਾ ਬੰਦ ਹੋ ਗਏ, ਕਿਹੜੇ ਨਸ਼ੇ ਬੰਦ ਹੋ ਗਏ? ਥਾਂ ਥਾਂ ਤਾਂ ਸੈਂਟਰ ਖੁੱਲੇ ਪਏ ਆ।
ਬਿਲਕੁਲ ਜੀ।
ਉਹ ਨਸ਼ਾ ਕਾਹਦਾ ਕਰਨਾ ਜੀ, ਨਸ਼ਾ ਤਾਂ ਇੰਨਾ ਵਧੀਆ ਕਰਦੇ, ਘਰੇ ਪੈਣਾ, ਮਾੜਾ ਸੁੰਘਣਾ ਤੇ ਕਿਸੇ ਨੂੰ ਬੋਲਣਾ, ਬੀਬੀਆਂ ਭੈਣਾਂ ਨੂੰ ਮਾਂ ਭੈਣ ਕਹਿਣਾ, ਕਿਸੇ ਨਾਲ ਮਾੜਾ ਕੰਮ ਨਹੀਂ। ਤੇ 5 ਮਹੀਨੇ ਵਿਆਹ ਕੀਤੇ ਨੂੰ ਚੁੰਨੀ ਚੜਾ ਕੀਤਾ ਸੀ।
5 ਮਹੀਨੇ ਹੋ ਗਏ ਵਿਆਹ ਕੀਤੇ ਨੂੰ? 5 ਮਹੀਨੇ ਪਹਿਲਾਂ ਨਾਂ ਕੀ ਸੀ ਇਹਦਾ ਜੀ ਇਹਦਾ?
5 ਮਹੀਨੇ ਹੋ ਗਏ। ਇਹ ਭਗਵੰਤ ਮਾਨ। ਇਹਦਾ ਨਾਂ ਕੀ ਸੀ? ਕੀ ਨਾਂ?
ਕਰਮਜੀਤ ਸਿੰਘ।
ਕਰਮਜੀਤ ਕਰ।
ਸਾਨੂੰ ਤਾਂ ਪਤਾ ਨਹੀਂ ਗਈ।
ਤੁਹਾਨੂੰ ਪਤਾ ਹੀ ਨਹੀਂ ਵੀ ਸੈਂਟਰ ਚੱਲ ਰਿਹਾ ਉੱਥੇ?
ਨਾ, ਸਾਨੂੰ ਪਤਾ ਹੀ ਨਹੀਂ, ਇਹ ਤਾਂ ਇੱਥੇ ਨਾ ਕੋਈ ਬਾਹਰ ਨਿਕਲਦਾ ਹੀ ਚੱਜ ਨਾ ਕੋਈ ਨਹੀਂ ਹੁੰਦਾ।
ਅੱਛਾ, ਇੱਥੇ ਕੋਈ
ਦੇ ਲੋਕਾਂ ਨੂੰ ਮੁੰਡਾ ਸਾਡਾ ਮਾਰ ਕੇ ਰੱਖਤਾ, ਮੇਰਾ ਭਤੀਜਾ ਜੀ। ਇਹ ਕੋਈ ਇੱਥੇ ਨਸ਼ਾ ਛਡਾਊ ਕੇਂਦਰ ਹੈ? ਇਹ ਬੱਚਾ ਅਗਲਾ ਆਪਦਾ ਭੇਜਦਾ, ਕੋਈ ਵੀ ਜਵਾਨ ਪੁੱਤ ਵੀ ਸਾਡਾ ਬੱਚਾ ਸੁਧਰ ਜਵੇ, ਇਹ ਕੋਈ ਸੁਧਾਰ ਘਰ ਆ ਇਹ ਕੋਈ?
ਹਰਜਿੰਦਰ ਸਿੰਘ ਵੀਰੇ।
ਹਰਜਿੰਦਰ ਸਿੰਘ ਜੀ, ਇਹ ਕੀ ਹੋਇਆ ਤੁਹਾਡੇ ਭਾਈ ਨੂੰ?
ਇਹਨਾਂ ਨੇ ਵੀਰੇ ਰਾਤ ਨੂੰ ਆਇਆ ਫੋਨ 1 ਵਜੇ, ਇਹ ਕਹਿੰਦੇ ਵੀ ਬਈ ਉਲਟੀਆਂ ਆਈਆਂ। ਇਹ 2 ਵਜੇ ਫਿਰ ਲਾਸ਼ ਲਿਆਏ ਘਰੇ ਸਾਡੇ ਉੱਥੇ ਆਪ ਜਗਰਾਵਾਂ ਹੀ। ਤੇ ਜਦੋਂ ਅਸੀਂ ਲਾਸ਼ ਦੇਖੀ, ਅਸੀਂ ਕਿਹਾ ਇਹ ਵੀਰੇ ਉਵੇਂ ਵਾਪਸੀ ਲੈ ਜਾਓ। ਉਹ ਮੁੰਡੇ ਜਿਹੜੇ ਲੈ ਕੇ ਉਹ ਪੈਰੀ ਹੱਥ ਲਾਉਣ ਲੱਗੇ, ਸਾਨੂੰ ਹੋਰ ਮਨ ਚ ਆਇਆ ਇਹ ਕੋਈ ਗੱਲਬਾਤ ਹੋਈ ਹੋਈ ਆ ਇੱਥੇ। ਤੇ ਅਸੀਂ ਵਾਪਸੀ ਭੇਜੇ। ਇਹਨੇ ਰਾਹ ਦੇ ਵਿੱਚੋਂ ਉੱਥੇ ਕੀ ਉਹਦਾ ਨਾਮ ਆ, ਭਲਵਾਨ ਦੇ ਢਾਬੇ ਕੋਲੇ ਗੱਡੀ ਖੜਾ ਲਈ, ਅੱਧਾ ਘੰਟਾ ਉੱਥੇ ਖੜਾਈ ਰੱਖੀ। ਫਿਰ ਇਹਨਾਂ ਨੇ ਅਸੀਂ ਗੱਡੀ ਮਗਰ ਲਾਈ, ਫਿਰ ਗੱਡੀ ਇੱਥੇ ਲਿਆ ਕੇ ਇਹਨਾਂ ਨੇ ਅੰਦਰ ਮੁੰਡਾ ਪਾਤਾ। ਤੇ ਉਦੋਂ ਬਾਅਦ ਇੱਥੇ ਆ ਕੇ ਦੇਖਿਆ ਚਾਰ ਹੋਰ ਮੁੰਡੇ ਅੰਦਰ ਹੋਰ ਵੀ ਕੁੱਟੇ ਪਏ ਨਾਲ।
ਤੇ ਸਾਨੂੰ ਕਹਿੰਦੇ ਸੀ ਕਿ ਤੁਸੀਂ ਮਤਲਬ ਪੈਸੇ ਲੈ ਕੇ ਕੰਮ ਨਿਬੇੜ ਲਓ।
ਪੈਸੇ ਲੈ ਲਓ ਸਾਡੇ ਤੋਂ। ਸਾਡਾ ਪ੍ਰਾਹੁਣਾ ਹੀ ਬਾਹਰ, ਉਹਨੂੰ ਫੋਨ ਲਾ ਕੇ ਕਹਿੰਦੇ ਆ ਸਾਡੇ ਨਾਲ ਨਿਬੇੜ ਲਓ, ਪੈਸੇ ਲੈ ਲਓ ਸਾਡੇ ਤੋਂ ਬਹਿ ਕੇ।
ਹੁਣ ਸਾਡਾ ਹਾਂਜੀ।
ਹਾਂਜੀ ਹਾਂਜੀ।
ਇਹ ਆਪਣਾ 12 ਤਰੀਕ ਨੂੰ ਇੱਥੇ ਅਸੀਂ ਐਡਮਿਟ ਕਰਾਇਆ ਸੀਗਾ ਜੀ। ਇੱਥੇ 12 ਤਰੀਕ ਨੂੰ ਇੱਥੇ ਅਸੀਂ ਐਡਮਿਟ ਕਰਾਇਆ ਸੀਗਾ ਸਰ, ਤੇ 3 ਮਹੀਨੇ ਵਾਲੀ ਐਡਮਿਟ ਕਰਾਇਆ ਸੀ। ਪਹਿਲੇ ਮਹੀਨੇ ਦੇ ਅਸੀਂ 20,000 ਰੁਪਏ ਦੇਣਾ ਸੀਗਾ, ਦੂਸਰੇ ਮਹੀਨੇ 'ਚ 15-15 ਹਜ਼ਾਰ ਕਰਕੇ ਦੇਣਾ ਸੀਗਾ। ਤੇ ਮਤਲਬ ਨਸ਼ਾ ਛੱਡਣ ਵਾਸਤੇ ਇੱਥੇ ਆਇਆ ਹੋਇਆ ਸੀਗਾ, ਜੋ ਕਿ ਉਹਦੀ ਕੁੱਟਮਾਰ ਕਰਦੇ ਹੋਏ ਮੁੰਡੇ ਦੀ ਡੈਥ ਹੋ ਗਈ ਜੀ।
ਕੁੱਟਮਾਰ ਵੀ ਵੀਰੇ ਇਦਾਂ ਕੀਤੀ।
ਤੇ ਅਸੀਂ ਆਪਣਾ ਇਨਸਾਫ ਮੰਗਦੇ ਹਾਂ ਕਿ ਜੋ ਸਾਡੇ ਭਰਾ ਦੀ ਡੈਥ ਹੋਈ ਏ, ਉਹਦਾ ਸਾਨੂੰ ਇਨਸਾਫ ਮਿਲੇ, ਕਿਉਂਕਿ ਮੁੰਡੇ ਦੀ ਮੈਰਿਜ ਵੀ ਹੋਈ ਨੂੰ ਅਜੇ 5 ਮਹੀਨੇ ਹੋਏ ਜੀ ਇਕੱਲਾ।
ਤੁਸੀਂ ਜਗਰਾਉਂ ਦੇ ਰਹਿਣ ਵਾਲੇ ਹੋ?
ਹਾਂਜੀ, ਜਗਰਾਉਂ ਦੇ ਹਾਂ ਜੀ ਅਸੀਂ।
ਤੇ ਕਿਵੇਂ ਪਤਾ ਲੱਗਾ ਸੀ ਇੱਥੇ ਨਸ਼ਾ ਛੁਡਾਊ ਕੇਂਦਰ ਦਾ?
ਇਹ ਇੱਥੇ ਜੀ ਇੱਕ ਸਾਡੇ ਜਗਰਾਉਂ ਦਾ ਪਹਿਲਾਂ ਮੁੰਡਾ ਸੀਗਾ ਜੀ।
ਅੱਛਾ।
ਹਾਂਜੀ, ਗਾਂਹ ਮਤਲਬ ਸੋਚਿਆ ਕਿ ਚਲੋ ਪੈਸੇ ਘੱਟ ਕਰਕੇ ਮਤਲਬ ਆ ਗਏ ਕਿ ਚਲੋ ਬਾਹਲੇ ਬਾਕੀ ਸੈਂਟਰਾਂ ਵਾਲੇ ਪੈਸੇ ਜ਼ਿਆਦਾ ਲੈਂਦੇ ਆ ਜੀ, ਪੈਸੇ ਥੋੜ੍ਹਿਆਂ ਕਰਕੇ ਇੱਥੇ ਅਸੀਂ ਆਏ ਕਿ ਜਗਰਾਉਂ ਦੇ ਪਹਿਲਾਂ 2-3 ਮੁੰਡੇ ਐਡ ਸੀਗੇ ਜੀ, ਉਹਨਾਂ ਕੋਲ ਨੰਬਰ ਲੈ ਕੇ ਫਿਰ ਇੱਥੇ ਅਸੀਂ ਪਹੁੰਚੇ ਜੀ।
ਤੇ ਕੀ ਹਾਲਾਤ ਕੀ ਨੇ ਅੰਦਰ, ਕਿੰਨੇ ਮੁੰਡੇ ਆਏ?
ਹਾਲਾਤ ਬਹੁਤ ਜ਼ਿਆਦਾ ਮਾੜੇ ਆ ਜੀ। 4 ਮੁੰਡੇ ਹੋਰ ਵੀ ਹੈਗੇ ਨੇ ਜੀ ਜਿਨ੍ਹਾਂ ਨੂੰ ਕੁੱਟਮਾਰ ਕੀਤੀ ਹੋਈ, ਜਿੱਦਾਂ ਦੇ ਇੱਦਾਂ ਦੇ ਨਿਸ਼ਾਨ ਉਹਨਾਂ ਦੇ ਪਾਏ ਹੋਏ ਆ। ਇਹ ਮਰਨ ਕਰਕੇ ਮਤਲਬ ਉਹ ਭੱਜ ਕੇ ਤੁਰ ਗਏ, ਦੂਜੇ ਬੰਦਿਆਂ ਦੇ ਬਚਾਅ ਹੋ ਗਏ, ਨਹੀਂ ਦੂਜੇ ਬੰਦੇ ਵੀ ਮਰ ਜਾਣੇ ਸੀਗੇ ਜੀ।
ਪੁੱਛਿਆ ਨਹੀਂ ਦੂਜੇ ਮੁੰਡੇ ਨੂੰ ਕੁੱਟਤਾ ਗਿਆ?
ਹਾਂਜੀ, ਦੂਜੇ ਮੁੰਡੇ ਨੂੰ ਪੁੱਛਿਆ ਸੀ, ਇੱਕ ਰਸੋਈ ਦੇ ਪਾਣੀ ਕਰਕੇ ਲੜਾਈ ਹੋਈ ਜੀ। ਇੱਕ ਰਸੋਈ ਕਿਚਨ ਦੇ ਵਿੱਚ ਪਾਣੀ ਕਰਕੇ ਮਤਲਬ ਪੋਚੇ ਕਰਕੇ ਲੜਾਈ ਹੋਈ, ਜਿਹਦੇ ਵਿੱਚ ਇੱਕ ਮਾਲਕ ਸੀਗਾ ਅਤੇ ਇੱਕ ਮੁੰਡਾ ਹੋਰ ਸੀਗਾ ਜੀ। ਉਹਨਾਂ ਨੇ ਕੁੱਟਿਆ ਮਾਰਿਆ ਬਹੁਤ ਜ਼ਿਆਦਾ, ਪੈਪਾਂ ਨਾਲ ਕੁੱਟਿਆ ਮਾਰਿਆ ਜੀ।
ਤੇ ਹੁਣ ਨਸ਼ਾ ਛੁਡਾਊ ਕੇਂਦਰ ਵਾਲੇ ਕਿੱਥੇ ਆ?
ਨਾ, ਉਹ ਭੱਜੇ ਹੋਏ ਫਰਾਰ ਹੈ ਜੀ। ਅਸੀਂ ਇਨਸਾਫ ਦੀ ਮੰਗ ਮੰਗਦੇ ਹਾਂ ਜੀ, ਬਸ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਇਹ ਪਹਿਲਾਂ ਵੀ ਕੁੱਟਦਾ ਸੀ ਕਿ ਕੱਲ ਕੱਲ ਹੀ ਹੋਇਆ ਸਾਰਾ?
ਇਹ ਫਰ ਸਾਨੂੰ ਤੇ ਜਿਵੇਂ ਪਤਾ ਲੱਗਾ ਕਿ ਹੁਣ ਇੱਥੋਂ ਅੰਦਰੋਂ ਮੁੰਡਿਆਂ ਤੋਂ ਕਿ ਪਹਿਲਾਂ ਵੀ ਕੁੱਟਦੇ ਮਾਰਦੇ ਨੇ, ਪਰ ਜੋ ਸਾਡੇ ਨਾਲ ਬੀਤੀ ਹੈ ਨਾ, ਉਹ ਸਾਨੂੰ ਪਤਾ ਜੀ ਹੁਣ।
ਅਤੇ ਫਰਦਰ ਅਸੀਂ ਪਰਚਾ ਦਰਜ ਕਰਕੇ ਫਰਦਰ ਅੱਗੇ ਕਾਰਵਾਈ ਕਰ ਰਹੇ ਹਾਂ।
ਕੀ ਨਾਮ ਕੀ ਹੈ ਮੁੰਡੇ ਦਾ, ਕਿੱਥੋਂ ਦਾ ਰਹਿਣ ਵਾਲਾ ਹੈ?
ਇਹ ਮੁੰਡਾ ਕਰਮਜੀਤ ਹੈ, ਜਗਰਾਉਂ ਪਿੰਡ ਦਾ ਰਹਿਣ ਵਾਲਾ ਹੈ।
ਤੇ ਇੱਥੇ ਕੀ ਚੱਲ ਰਿਹਾ ਸੀਗਾ, ਕੀ ਹੈ ਕੀ ਸਰ ਇੱਥੇ?
ਇਹ ਇਲੀਗਲ ਇਹਨਾਂ ਨੇ ਨਸ਼ਾ ਛੁਡਾਊ ਕੇਂਦਰ ਖੋਲ੍ਹਿਆ ਹੋਇਆ ਸੀ। ਉਹ ਅਸੀਂ ਬਾਕੀ ਸਾਰੀਆਂ ਚੀਜ਼ਾਂ ਵੈਰੀਫਾਈ ਕਰ ਰਹੇ ਹਾਂ। ਇਨਵੋਲਵ ਹੋਣਗੇ, ਉਹਨਾਂ 'ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ।
ਕਿੰਨੇ ਕੁ ਜਾਣੇ ਮੁੰਡੇ ਦੇ ਅੰਦਰ ਹੋਰ ਹੈਗੇ ਆ ਜੀ?
ਇਹਦੇ ਵਿੱਚ ਅਸੀਂ ਵੈਰੀਫਾਈ ਕਰ ਰਹੇ ਹਾਂ, ਬਾਕੀ ਤੁਹਾਨੂੰ ਪੂਰਾ ਜੋ ਅਸੀਂ ਵੈਰੀਫਾਈ ਕਰਕੇ ਪ੍ਰੋਪਰਲੀ ਦੱਸਾਂਗੇ ਬਾਅਦ ਵਿੱਚ।
ਸਰ, ਮੁੰਡੇ ਦੀ ਬੋਡੀ ਚੈੱਕ ਕੀਤੀ, ਕਹਿੰਦੇ ਕੁੱਟ ਮਾਰ ਦੇ ਬਹੁਤ ਜ਼ਿਆਦਾ ਨਿਸ਼ਾਨ ਆ ਜਿਹੜਾ।
ਹਾਂਜੀ, ਉਹ ਅਸੀਂ ਵੈਰੀਫਾਈ ਕਰਕੇ ਸਾਰਾ ਪ੍ਰੋਪਰਲੀ ਪਰਚਾ ਦਰਜ ਕਰਕੇ ਫਿਰ ਫਰਦਰ ਟੀਮਾਂ ਅਸੀਂ ਲਾ ਦੇਣੀਆਂ ਅਤੇ ਜਲਦੀ ਅਰੈਸਟ ਕਰ ਲਾਂਗੇ ਦੋਸ਼ੀਆਂ ਨੂੰ।
ਤੇ ਸੰਚਾਲਕ ਕਿੱਥੇ ਨੇ ਜੀ ਇੱਥੋਂ ਦੇ?
ਇਹ ਜਿਹੜਾ ਹੈਗਾ ਸੀ, ਜਿਹੜਾ ਇਹਨਾਂ ਦਾ ਜਿਹੜਾ ਨਸ਼ਾ ਛੁਡਾਊ ਕੇਂਦਰ ਆ, ਇਹ ਅਸੀਂ ਵੈਰੀਫਾਈ ਕਰ ਰਹੇ ਹਾਂ ਵੀ ਕਿਹਦੇ ਨਾਂ 'ਤੇ ਆ ਅਤੇ ਕੌਣ ਇਹਨੂੰ ਚਲਾ ਰਿਹਾ ਸੀ।
ਹੈਲਥ ਡਿਪਾਰਟਮੈਂਟ ਦੀਆਂ ਟੀਮਾਂ ਆ ਰਹੀਆਂ ਸਰ?
ਹਾਂਜੀ, ਹੈਲਥ ਡਿਪਾਰਟਮੈਂਟ ਦੀਆਂ ਟੀਮਾਂ ਵੀ ਆ ਰਹੀਆਂ ਅਤੇ SDM ਸਾਹਿਬ ਨੂੰ ਵੀ ਨੋਟ ਕਰਾ ਦਿੱਤਾ।
ਮਾਲਕ ਨਾਲ ਗੱਲ ਹੋਈ ਜੀ ਕੋਈ ਸੈਂਟਰ ਕਿਸੇ ਵਾਲੇ ਨਾਲ ਜੀ?
ਨਹੀਂ, ਹਜੇ ਅਸੀਂ ਆਏ ਹਾਂ ਅਤੇ ਵੈਰੀਫਾਈ ਕਰ ਰਹੇ ਹਾਂ ਪ੍ਰੋਪਰ।